ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਦੇਖੋ, ਜਦੋਂ ਆਪਾਂ lining ਵਾਲੀ ਕੁੜਤੀ ਦੇ ਚਾਕ ਫੋਲਡ ਕਰਦੇ ਹੁੰਨੇ ਆ ਨਾ, ਤਾਂ ਕੀ ਹੁੰਦਾਗਾ, ਕਈ ਵਾਰੀ ਨਾ ਇਹਨਾਂ 'ਚ ਵਲ ਪੈਣ ਲੱਗ ਜਾਂਦਾ ਹੁੰਦਾ ਚਾਕਾਂ ਦੇ ਵਿੱਚ, ਤੇ lining ਜਿਹੜੀ ਹੁੰਦੀ ਆ ਉਹ ਵੀ ਆਪਣੇ ਤੋਂ ਸਹੀ ਤਰੀਕੇ ਨਾਲ ਅਟੈਚ ਨਹੀਂ ਹੁੰਦੀ ਹੈਗੀ, ਹਨਾ। ਤੇ lining ਵਾਲੀ ਕੁੜਤੀ ਦੇ ਵਿੱਚ ਚਾਕ ਫੋਲਡ ਕਰਨ ਦੇ ਵਿੱਚ ਥੋੜੀ ਜਿਹੀ ਪ੍ਰੋਬਲਮ ਆਉਂਦੀ ਹੁੰਦੀ ਹੈਗੀ। ਜਦੋਂ ਆਪਾਂ ਬਾਅਦ ਚੋਂ ਚਾਕ ਫੋਲਡ ਕਰਦੇ ਆ ਨਾ, ਤਾਂ ਵਲ ਵਗੈਰਾ ਜਿਹੜੇ ਹੁੰਦੇ ਨੇ ਪੱਕੇ ਹੀ ਇਹਦੇ ਵਿੱਚ ਪੈ ਹੀ ਜਾਂਦੇ ਹੁੰਦੇ ਨੇ ਜੇ ਆਪਾਂ ਇਹਨਾਂ ਨੂੰ ਸਹੀ ਤਰੀਕੇ ਨਾਲ ਨਾ ਫੋਲਡ ਕਰੀਏ। ਇਹਦੇ ਵਿੱਚ ਸਹੀ ਤਰੀਕਾ ਕੀ ਹੁੰਦਾ ਚਾਕ ਫੋਲਡ ਕਰਨ ਦਾ? ਦੇਖੋ, ਪਹਿਲਾਂ ਤਾਂ ਨਾ ਮੈਂ ਸਾਰੇ ਜਿਹੜੇ ਚਾਕ ਹੈਗੇ ਨੇ ਉਹਨੂੰ ਆਪਾਂ ਜਿੱਦਾਂ ਮੈਂ ਕੁੜਤੀ ਸਟਿਚ ਕਰ ਰਹੀ ਸੀ ਨਾ, ਨਾਲ ਦੀ ਨਾਲ ਮੈਂ ਇਹ ਧੁਰ ਤੱਕ ਜਿਹੜੇ lining ਹੈਗੀ ਆ ਉਹ ਅਟੈਚ ਕੀਤੀ ਹੋਈ ਆ, ਹਨਾ, ਸਾਈਡਾਂ ਤੋਂ ਆ ਬਿਲਕੁਲ ਕਿਨਾਰੀਆਂ ਤੋਂ ਜਿਹੜੀ lining ਹੈਗੀ ਆ ਆਪਾਂ ਪਹਿਲਾਂ ਅਟੈਚ ਕਰ ਲੈਣੀ ਹੈ ਤੇ ਸਿਲਾਈ ਲਾ ਲੈਣੀ, ਇਹਨੂੰ ਕੱਚਾ ਕਰ ਲੈਣਾ, ਠੀਕ ਆ। ਫਿਰ ਆਪਾਂ ਕੀ ਕਰਨਾ, ਦੇਖੋ ਇਧਰੋਂ lining ਆਪਾਂ ਅਟੈਚ ਕਰ ਲਈ ਚੰਗੀ ਤਰ੍ਹਾਂ, ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਦੇਖੋ ਇੱਥੇ ਤੱਕ ਆਪਣਾ ਚਾਕ ਜਿਹੜਾ ਹੈਗਾ ਉਹ ਖਤਮ ਹੁੰਦਾ ਨਾ, ਇਹ ਹਿੱਪ ਵਾਲੀ ਸਿਲਾਈ ਹੈਗੀ ਆਪਣੀ, ਇਹ ਇੱਥੋਂ ਆਪਾਂ ਇਦਾਂ ਨਿਸ਼ਾਨ ਲਾਉਂਦੇ ਜਾਣਾ। ਜਿੰਨਾ ਵੀ ਆਪਾਂ ਨੂੰ ਘੇਰਾ ਫੋਲਡ ਕਰਨਾ ਆਪਾਂ ਨੇ ਉਸ ਹਿਸਾਬ ਨਾਲ ਆਪਾਂ ਇੱਥੇ ਨਿਸ਼ਾਨੀ ਲਗਾ ਲਓ, ਠੀਕ ਹੈ ਜੀ। ਮੈਂ ਸਾਰੇ ਪਾਸੇ ਨਿਸ਼ਾਨੀ ਲਗਾ ਲਈ ਆ, ਇਹ ਮੈਂ ਸਿਰਫ ਤੁਹਾਨੂੰ ਦਿਖਾਉਣ ਵਾਸਤੇ ਲਗਾ ਰਹੀ ਹਾਂ। ਇੱਦਾਂ ਆਪਾਂ ਇੱਥੇ ਨਿਸ਼ਾਨੀ ਲਗਾ ਲੈਣੀ ਆ ਧੁਰ ਤੱਕ, ਠੀਕ ਆ। ਬਸ ਤੁਹਾਨੂੰ ਦਿਖਦੀ ਹੋਵੇ ਇਹ, ਤੇ ਮੈਂ ਦੂਸਰਾ ਚਾਕ ਲੈ ਲੈਣੀ ਆ। ਇਹ ਇੱਦਾਂ ਆਪਾਂ ਨਿਸ਼ਾਨ ਲਗਾ ਲੈਣੇ ਨੇ, ਠੀਕ ਆ। ਹੁਣ ਆਪਾਂ ਇਹ ਆਪਣੇ ਨਿਸ਼ਾਨ ਲੱਗ ਗਏ ਨੇ, ਤੇ ਦੇਖੋ ਇਹ ਬਿਲਕੁਲ ਸਹੀ ਤਰੀਕੇ ਨਾਲ ਫੋਲਡ ਹੁੰਦੇ ਹੁੰਦੇ ਨੇ ਚਾਕ, ਕਿਉਂਕਿ ਨਾ ਥੋੜਾ ਜਿਹਾ ਟਾਈਮ ਲਗਾ ਲਿਆ ਕਰੋ ਆਪਾਂ, ਬਸ ਇਹ ਹੁੰਦਾ ਵੀ ਆਪਾਂ ਸਹੀ ਤਰੀਕੇ ਨਾਲ ਫੋਲਡ ਕਰੀਏ, ਹਨਾ। ਤੇ ਪਹਿਲਾਂ ਨਾ ਦੇਖੋ, ਜੇ ਤਾਂ ਇਹ ਹੁੰਦੀ ਸਿੰਪਲ ਕੁੜਤੀ ਫਿਰ ਤਾਂ ਆਪਾਂ ਨੂੰ ਇਹ ਕੱਲੇ ਕੱਲੇ ਚਾਕ ਤੇ ਇਦਾਂ ਸਿਲਾਈ ਲਾਉਣ ਦੀ ਲੋੜ ਨਹੀਂ ਸੀਗੀ। ਹੁਣ ਇਹ ਹੈਗੀ ਹੈ lining ਵਾਲੀ ਕੁੜਤੀ, ਇਸੇ ਕਰਕੇ ਪਹਿਲਾਂ ਆਪਾਂ ਇੱਥੇ ਸਿਲਾਈ ਲਗਾਵਾਂਗੇ, ਠੀਕ ਹੈ। ਇਹ ਪਹਿਲਾਂ ਆਪਾਂ lining ਮਤਲਬ ਕਿ ਅਟੈਚ ਕਰ ਲਵਾਂਗੇ ਕੱਪੜੇ ਨਾਲ, ਠੀਕ ਹੈ, lining ਤਾਂ ਕਿ ਆਪਣੀ ਖਿਸਕੇ ਨਾ। ਤੇ ਪਹਿਲਾਂ ਆਪਾਂ ਇੱਥੇ ਸਿਲਾਈ ਲਗਾ ਲਵਾਂਗੇ। ਇਹ ਸਿਲਾਈ ਤੁਸੀਂ ਕੱਚੀ ਲਗਾਉਣੀ ਆ, ਠੀਕ ਹੈ। ਹੁਣ ਦੇਖੋ ਆਪਣੀ lining ਜਿਹੜੀ ਹੈਗੀ ਆ ਉਹ ਪੂਰੀ ਤਰ੍ਹਾਂ ਅਟੈਚ ਹੋ ਗਈ ਆ ਕੱਪੜੇ ਨਾਲ, ਠੀਕ ਹੈ ਜੀ। ਹੁਣ ਜਦੋਂ ਆਪਾਂ ਚਾਕ ਫੋਲਡ ਕਰਾਂਗੇ ਨਾ ਤਾਂ ਬਿਲਕੁਲ ਵੀ ਮਤਲਬ ਹੀ ਨਹੀਂ ਹੈਗਾ ਕਿ ਆਪਣੀ lining ਜਿਹੜੀ ਹੈਗੀ ਆ ਉਹ ਖਿਸਕ ਜੂਗੀ, ਠੀਕ ਆ। ਤੇ ਇੱਧਰ ਵੀ ਮੈਂ ਇਦਾਂ ਹੀ ਨਿਸ਼ਾਨ ਲਗਾ ਰੱਖੇ ਸੀ, ਠੀਕ ਆ। ਆਹ ਦੇਖੋ, ਆਹ ਮੇਰੇ ਨਿਸ਼ਾਨ ਲੱਗੇ ਹੋਏ ਨੇ, ਤੇ ਇਹਤੇ ਵੀ ਆਪਾਂ ਇੱਧਰ ਸਿਲਾਈ ਲਗਾ ਕੇ lining ਜਿਹੜੀ ਹੈਗੀ ਨੀਚੇ ਵਾਲੀ ਉਹ ਅਟੈਚ ਕਰ ਲਵਾਂਗੇ, ਜਿੰਨਾ ਕੁ ਵੀ ਆਪਾਂ ਚਾਕ ਫੋਲਡ ਕਰਨਾ। ਦੇਖੋ ਹੁਣ ਮੈਂ ਇੰਨਾ ਚਾਕ ਫੋਲਡ ਕਰੂੰਗੀ ਤੇ ਇੱਥੇ ਹੀ ਮੈਂ ਪਹਿਲਾਂ ਸਿਲਾਈ ਲਗਾ ਕੇ lining ਜਿਹੜੀ ਹੈਗੀ ਉਹ ਅਟੈਚ ਕਰ ਲੂੰਗੀ। ਹੁਣ ਇਹ ਆਪਾਂ ਉੱਥੇ ਤੱਕ ਮਾਰ ਲਈਏ ਸਿਲਾਈ ਜਿੱਥੇ ਤੱਕ ਆਪਣੀ ਆ ਹਿੱਪ ਵਾਲੀ ਸਿਲਾਈ ਹੈ, ਠੀਕ ਹੈ ਜੀ। ਠੀਕ ਹੈ, ਮੈਂ ਦੋ ਤਰੀਕਿਆਂ ਨਾਲ ਤੁਹਾਨੂੰ ਚਾਕ ਫੋਲਡ ਕਰਨੇ ਦੱਸੂੰਗੀ, ਦੋਨੋਂ ਹੀ ਤਰੀਕੇ ਜਿਹੜੇ ਹੈਗੇ ਆ ਉਹ ਸੌਖੇ ਨੇ। ਹੁਣ ਆਪਾਂ ਕੀ ਕਰਨਾ, ਇਹ ਜਿਹੜੀ ਆ ਸਿਲਾਈ ਮਾਰੀ ਹੋਈ ਹੈ ਨਾ, ਬਸ ਇੱਥੋਂ ਆਪਾਂ ਚਾਕ ਫੋਲਡ ਕਰ ਲੈਣਾ ਆਪਣਾ। ਹੁਣ ਜਿਹੜੀ lining ਹੈਗੀ ਆ ਉਹ ਆਪਣੀ ਬਿਲਕੁਲ ਵੀ ਖਿਸਕੂਗੀ ਨਹੀਂ, ਠੀਕ ਹੈ। ਨਹੀਂ ਤਾਂ ਕੀ ਹੁੰਦਾ ਨਾ, ਜੇ ਆਪਾਂ ਸਿਲਾਈ ਨਾ ਲਗਾਈਏ ਤਾਂ ਇੱਥੋਂ ਆਪਣੀ lining ਜਿਹੜੀ ਹੈਗੀ ਆ ਉਹ ਬਾਹਰ ਨੂੰ ਨਿਕਲਣ ਲੱਗ ਜੂਗੀ ਫਿਰ ਇੱਧਰਲੇ ਪਾਸੇ ਨੂੰ, ਠੀਕ ਹੈ। ਫਿਰ ਇੱਥੋਂ ਆਪਾਂ ਨੂੰ ਪਤਾ ਨਹੀਂ ਲੱਗਣਾ ਹੈਗਾ ਕਿੰਨੀ ਕੁ lining ਦੇਈ ਆਪਾਂ ਵਿੱਚ, ਫਿਰ lining ਜਿਹੜੀ ਹੈਗੀ ਉਹ ਫੁੱਲਣ ਲੱਗ ਜੂਗੀ ਤੇ ਕੱਪੜਾ ਜਿਹੜਾ ਹੈਗਾ ਫਿਰ ਉਹਦੇ ਵਿੱਚ ਵੀ ਵਲ ਪੈਣਗੇ। ਜਦੋਂ lining ਇੱਧਰ ਵਾਲੇ ਪਾਸੇ ਐ ਖਿਸਕ ਗਈ ਨਾ, ਫਿਰ ਇੱਥੇ ਵੀ ਆਪਣੇ ਕੱਪੜੇ ਦੇ ਵਿੱਚ ਵਲ ਪੈਣ ਲੱਗ ਜਾਂਦੇ ਹੁੰਦੇ ਨੇ, ਠੀਕ ਆ। ਹੁਣ ਆਪਾਂ ਕੀ ਕਰਨਾ, ਬਸ ਜਿੱਥੇ ਆਪਾਂ ਸਿਲਾਈ ਲਗਾਈ ਹੋਈ ਆ ਉੱਥੋਂ ਹੀ ਆਪਾਂ ਐ ਕਰਕੇ ਫੋਲਡ ਕਰ ਦੇਣਾ। ਹੁਣ ਕੱਪੜਾ ਜਿਹੜਾ ਹੈਗਾ ਨਾ ਤਾਂ lining ਖਿਸਕੂਗੀ ਨਾ ਹੀ ਸੂਟ ਵਾਲਾ ਕੱਪੜਾ ਖਿਸਕਣਾ, ਠੀਕ ਆ ਆਪਣਾ। ਤੇ ਇਦਾਂ ਆਪਾਂ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਜਿੰਨਾ ਕੁ ਫੋਲਡ ਕਰਨਾ ਫੋਲਡ ਕਰ ਲਓ ਤੇ ਬਾਅਦ ਚੋਂ ਆਪਾਂ ਇਹਨੂੰ ਇਦਾਂ ਮਸ਼ੀਨ ਦੇ ਪੈਰ ਦੇ ਨੀਚੇ ਦੇ ਦੇਣਾ, ਠੀਕ ਆ। ਹੁਣ ਦੇਖੋ ਆਪਾਂ ਕੀ ਕਰਨਾ, ਆਪਾਂ ਇਹਨੂੰ ਇਹ ਹੁਣ ਦੇਖੋ lining ਤਾਂ ਆਪਣੀ ਬਿਲਕੁਲ ਜਿਹੜੀ ਹੈਗੀ ਆ ਉਹ ਸੈੱਟ ਹੋ ਗਈ ਆ, ਹਨਾ, ਕਿਉਂਕਿ ਆਪਾਂ ਅਟੈਚ ਕਰ ਲਈ ਨਾ ਪਹਿਲਾਂ। ਹੁਣ ਇਦਾਂ ਧੁਰ ਤੱਕ ਤੁਸੀਂ ਚਾਕ ਫੜਨਾ, ਠੀਕ ਹੈ। ਇਹਨੂੰ ਇਦਾਂ ਚੰਗੀ ਤਰ੍ਹਾਂ ਆਪਾਂ ਸੈੱਟ ਕਰ ਲੈਣਾ ਐ ਹੱਥ ਨਾਲ, ਠੀਕ ਆ। ਹੁਣ ਦੇਖੋ ਇਹ ਚੰਗੀ ਤਰ੍ਹਾਂ ਸੈੱਟ ਹੋ ਗਿਆ, ਕੱਪੜਾ ਸਿੱਧਾ ਹੋ ਗਿਆ ਆਪਣਾ ਚਾਕ ਬਿਲਕੁਲ, ਠੀਕ ਹੈ। ਫਿਰ ਹੁਣ ਆਪਾਂ ਧੁਰ ਤੋਂ ਇੱਥੋਂ ਚੱਕਣਾ ਇਹ, ਠੀਕ ਹੈ ਜੀ, ਇਹ ਐਂ ਕਰਕੇ ਇਹਨੂੰ ਫੋਲਡ ਕਰ ਲੈਣਾ, ਠੀਕ ਆ। ਸਾਰੇ ਚਾਕ ਨੂੰ ਇੱਕ ਵਾਰ ਚ ਫੋਲਡ ਕਰਨਾ ਆਪਾਂ ਨੇ, ਫਿਰ ਇਹ ਬਿਲਕੁਲ ਸਹੀ ਤਰੀਕੇ ਨਾਲ ਫੋਲਡ ਹੋਣਗੇ, ਠੀਕ ਆ। ਇਹ ਨਹੀਂ ਹੈਗਾ ਕਿ ਆਪਾਂ ਥੋੜਾ ਥੋੜਾ ਕਰਕੇ ਚਾਕ ਫੋਲਡ ਕਰ ਲਈਏ, ਠੀਕ ਆ। ਤੇ ਇਦਾਂ ਆਪਾਂ ਸਿਲਾਈ ਲਾ ਲੈਣੀ ਹੈ ਤੇ ਫਿਰ ਬਸ ਧੁਰ ਤੱਕ ਫੜ ਲਓ ਤੁਸੀਂ ਚਾਕ, ਫਿਰ ਕਦੇ ਵੀ ਚਾਕਾਂ ਦੇ ਵਿੱਚ ਵਲ ਨਹੀਂ ਪੈਂਦਾ ਹੁੰਦਾ, ਠੀਕ ਹੈ। ਤੇ ਦੇਖੋ ਇਹ ਚਾਕ ਜਿਹੜਾ ਹੈਗਾ ਬਿਲਕੁਲ ਸਿੱਧਾ ਫੋਲਡ ਹੋ ਗਿਆ, ਇਹ 'ਚ ਕੋਈ ਵਲ ਨਹੀਂ ਆਇਆ ਹੈਗਾ, ਠੀਕ ਹੈ। ਇੱਕ ਇਹ ਤਰੀਕਾ ਚਾਕ ਫੋਲਡ ਕਰਨ ਦਾ ਤੇ ਮੈਂ ਇੱਕ ਤੁਹਾਨੂੰ ਦੂਸਰਾ ਤਰੀਕਾ ਵੀ ਦੱਸਦੀ ਹਾਂ, ਠੀਕ ਹੈ। ਇਦਾਂ ਹੀ ਤੁਸੀਂ ਚਾਰੇ ਚਾਕ ਜਿਹੜੇ ਹੈਗੇ ਨੇ ਉਹ ਫੋਲਡ ਕਰ ਸਕਦੇ ਹੋ। ਬਸ ਤੁਸੀਂ ਕੀ ਕਰਨਾ, ਇੱਥੇ ਸਿਲਾਈ ਜ਼ਰੂਰ ਲਗਾਉਣੀ ਆ, ਫਿਰ ਕੱਪੜਾ ਜਿਹੜਾ ਹੁੰਦਾ ਉਹ ਖਿਸਕਦਾ ਨਹੀਂ ਹੁੰਦਾ, ਠੀਕ ਹੈ ਜੀ। ਹੁਣ ਦੂਸਰੇ ਤਰੀਕੇ ਨਾਲ ਮੈਂ ਤੁਹਾਨੂੰ ਦੱਸਦੀ ਹਾਂ ਚਾਕ ਫੋਲਡ ਕਰਨਾ। ਹੁਣ ਦੇਖੋ ਦੂਸਰੇ ਤਰੀਕੇ ਨਾਲ ਆਪਾਂ ਚਾਕ ਕਿਵੇਂ ਫੋਲਡ ਕਰਨਾ। ਦੇਖੋ ਇੱਧਰ ਵੀ ਮੈਂ ਨਿਸ਼ਾਨੀ ਲਗਾ ਰੱਖੀ ਆ, ਇਹਦੇ ਉੱਪਰ ਪਹਿਲਾਂ ਆਪਾਂ ਸਿਲਾਈ ਲਾਵਾਂਗੇ, ਇਹ ਆਪਾਂ ਵੱਡੇ ਵੱਖੇ ਨਾਲ ਮਾਰਨੀ ਆ, ਠੀਕ ਆ। ਇਹਦੇ ਵਿੱਚ ਵੀ ਆਪਾਂ ਪਹਿਲਾਂ lining ਜਿਹੜੀ ਹੈਗੀ ਆ ਉਹ ਅਟੈਚ ਕਰ ਲਵਾਂਗੇ ਚੰਗੀ ਤਰ੍ਹਾਂ। ਹੁਣ ਇਹਦੇ ਵਿੱਚ ਆਪਾਂ ਦੂਸਰੇ ਚਾਕ ਤੇ ਵੀ ਇਦਾਂ ਹੀ lining ਪਹਿਲਾਂ ਅਟੈਚ ਕਰ ਲਵਾਂਗੇ। lining ਅਟੈਚ ਕਰਨੀ ਜਿਹੜੀ ਉਹ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ lining ਵਾਲੀ ਕੁੜਤੀ ਦੇ ਵਿੱਚ, ਠੀਕ ਆ, ਤਾਂ ਕਿ ਦੋਨੋਂ ਕੱਪੜੇ ਇਕੱਠੇ ਹੀ ਫੋਲਡ ਹੋਣ, ਠੀਕ ਹੈ ਜੀ। ਤੇ ਦੇਖੋ ਇੱਧਰ ਵੀ ਮੇਰਾ ਨਿਸ਼ਾਨ ਲੱਗਿਆ ਹੋਇਆ, ਮੈਂ ਇਦਾਂ ਇਹ ਤੇ ਸਿਲਾਈ ਲਾ ਲੂੰਗੀ ਕੱਚੀ।
ਹੁਣ ਦੇਖੋ ਆਪਾਂ ਦੋਨੇ ਚਾਕਾਂ ਤੇ lining ਜਿਹੜੀ ਹੈਗੀ ਆ ਉਹ ਅਟੈਚ ਕਰ ਲਈ ਆ, ਤੁਸੀਂ ਦੇਖ ਸਕਦੇ ਹੋ। ਇਹ ਆ ਦੇਖੋ ਆਪਣੀ lining ਜਿਹੜੀ ਹੈਗੀ ਆ ਉਹ ਅਟੈਚ ਹੋ ਗਈ ਹੈ ਚੰਗੀ ਤਰ੍ਹਾਂ। ਦੇਖੋ ਹੁਣ lining ਵਾਲੀ ਕੁੜਤੀ ਦੇ ਕੋਈ ਅਣਜਾਣ ਵੀ ਜਿਹੜਾ ਹੈਗਾ ਉਹ ਚਾਕ ਫੋਲਡ ਕਰ ਸਕਦਾ ਇਸ ਤਰੀਕੇ ਨਾਲ, ਠੀਕ ਹੈ ਜੀ। ਜਿਨ੍ਹਾਂ ਨੂੰ lining ਵਾਲੀ ਕੁੜਤੀ ਦੇ ਚਾਕ ਜਿਹੜੇ ਹੈਗੇ ਨੇ ਉਹ ਬਹੁਤ ਹੀ ਔਖੇ ਲੱਗਦੇ ਨੇ ਫੋਲਡ ਕਰਨੇ। ਹੁਣ ਤੁਸੀਂ ਦੇਖ ਸਕਦੇ ਹੋ ਕੱਪੜਾ ਜਿਹੜਾ ਹੈਗਾ ਮੈਂ ਉਹ ਚੰਗੀ ਤਰ੍ਹਾਂ ਅਟੈਚ ਕਰ ਲਿਆ, ਜਿੰਨਾ ਮੈਂ ਚਾਕ ਫੋਲਡ ਕਰਨਾ, ਤੇ ਨੀਚੇ ਵਾਲੇ ਚਾਕ ਤੇ ਵੀ ਮੈਂ ਚੰਗੀ ਤਰ੍ਹਾਂ ਸਿਲਾਈ ਲਗਾ ਲਈ ਆ। ਹੁਣ ਆਪਾਂ ਕੀ ਕਰਨਾ, ਇਹਨਾਂ ਦੋਨਾਂ ਚਾਕਾਂ ਦੇ ਉੱਪਰ ਜਿਹੜੀ ਆਪਾਂ ਸਿਲਾਈ ਲਗਾਈ ਸੀ ਨਾ ਕੱਲੇ ਕੱਲੇ ਪੱਲੇ ਦੇ ਉੱਪਰ, ਠੀਕ ਆ। ਹੁਣ ਆਹ ਦੇਖੋ ਇੱਕ ਇਕੱਲਾ ਕੱਲਾ ਪੱਲਾ ਹੋ ਗਿਆ ਇਹ ਆਪਣਾ। ਹੁਣ ਆਪਾਂ ਇਹ ਦੋਨੇ ਪੱਲਿਆਂ ਨੂੰ ਅਟੈਚ ਕਰ ਲੈਣਾ, ਠੀਕ ਹੈ, ਏਦਾਂ। ਇਹਦੇ ਉੱਪਰ ਆਪਾਂ ਫੇਰ ਇੱਕ ਕੱਚੀ ਸਿਲਾਈ ਲਗਾ ਲੈਣੀ ਆ, ਠੀਕ ਹੈ। ਇਹ ਸਿਲਾਈ ਆਪਾਂ ਉਧੇੜ ਦੇਵਾਂਗੇ ਬਾਅਦ ਚੋਂ। ਆਹ ਵਾਲੀਆਂ ਸਿਲਾਈਆਂ ਨੇ ਇਹਨਾਂ ਦਾ ਕੋਈ ਇੰਨਾ ਜ਼ਰੂਰੀ ਨਹੀਂ ਹੈਗਾ, ਕਿਉਂਕਿ ਆਪਣਾ ਚਾਕ ਜਿਹੜਾ ਹੈਗਾ ਉਹ ਫੋਲਡ ਹੀ ਹੋ ਜਾਣਾ ਹੈਗਾ, ਠੀਕ ਆ। ਫਿਰ ਆਪਾਂ ਇਹਦੇ ਉੱਪਰ ਇੱਕ ਸਿਲਾਈ ਲਗਾ ਲਵਾਂਗੇ ਕੱਚੀ, ਠੀਕ ਹੈ ਜੀ। ਇਹ ਦੋਨੇ ਪੱਲਿਆਂ ਨੂੰ ਆਪਾਂ ਅਟੈਚ ਕਰ ਲਿਆ। ਹੁਣ ਜਿਹੜੀ ਸਿਲਾਈ ਆਪਾਂ ਮਾਰੀ ਆ ਨਾ ਪਹਿਲਾਂ, ਆ ਦੇਖੋ ਜਿੰਨਾ ਆਪਾਂ ਫੋਲਡ ਕਰਨਾ ਸੀ ਚਾਕ ਉਹਦੇ ਉੱਪਰ ਹੀ ਸਿਲਾਈ ਲਗਾ ਲੈਣੀ ਆਪਾਂ ਨੇ। ਦੇਖੋ ਹੁਣ ਤੁਸੀਂ ਦੇਖ ਸਕਦੇ ਹੋ ਦੋਨੇ ਜਿਹੜੇ ਪੱਲੇ ਨੇ ਹੈਗੇ ਆਪਣੇ ਉਹ ਇਦਾਂ ਅਟੈਚ ਹੋ ਗਏ ਨੇ, ਠੀਕ ਹੈ ਜੀ। ਤੇ ਦੇਖੋ ਆਪਣੇ ਪੱਲੇ ਦੋਨੋਂ ਅਟੈਚ ਹੋ ਗਏ ਇਹ ਇਦਾਂ, ਠੀਕ ਆ। ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹਨੂੰ ਇਦਾਂ ਰੱਖਣਾ, ਠੀਕ ਆ। ਤੇ ਇਦਾਂ ਜਿਹੜੇ ਚਾਕ ਨੇ ਇਹਨਾਂ ਨੂੰ ਖੋਲ ਲੈਣਾ, ਠੀਕ ਹੈ। ਐਂ ਕਰਕੇ ਇੱਕ ਚਾਕ ਨੂੰ ਆਪਾਂ ਇੱਧਰ ਵਾਲੀ ਸਾਈਡ ਫੋਲਡ ਕਰ ਦੇਣਾ, ਠੀਕ ਆ, ਇਹ ਐਂ ਕਰਕੇ। ਤੇ ਦੂਜੇ ਚਾਕ ਨੂੰ ਆਪਾਂ ਦੂਸਰੀ ਵਾਲੀ ਸਾਈਡ ਫੋਲਡ ਕਰ ਦੇਵਾਂਗੇ। ਹੁਣ ਦੇਖੋ ਕੋਈ ਅਣਜਾਣ ਵੀ ਜਿਹੜਾ ਇਹ ਇੱਦਾਂ ਚਾਕ ਜਿਹੜਾ ਹੈਗਾ ਉਹ ਫੋਲਡ ਕਰ ਸਕਦੇ ਹੋ, ਜਿਨ੍ਹਾਂ ਨੂੰ ਔਖੇ ਲੱਗਦੇ ਨੇ ਚਾਕ ਫੋਲਡ ਕਰਨੇ lining ਵਾਲੀ ਕੁੜਤੀ ਦੇ, ਕਿਉਂਕਿ ਮੇਨ ਪ੍ਰੋਬਲਮ ਹੁੰਦੀ ਹੈਗੀ ਇੱਕ ਆਪਣੀ lining ਜਿਹੜੀ ਹੈਗੀ ਉਹ ਖਿਸਕ ਜਾਂਦੀ ਹੁੰਦੀ ਹੈ, ਇੱਕ ਤਾਂ ਇੱਕ ਇਹਦੇ ਵਿੱਚ ਵਲ ਪੈਣ ਲੱਗ ਜਾਂਦੇ ਹੁੰਦੇ ਨੇ, ਹਨਾ। ਉਹ lining ਖਿਸਕਣ ਕਰਕੇ ਹੀ ਵਲ ਪੈਂਦੇ ਹੁੰਦੇ ਨੇ, ਇਸੇ ਲਈ ਤੁਸੀਂ ਇਹ ਇੱਦਾਂ ਇਹਨੂੰ ਫੋਲਡ ਕਰ ਲੈਣਾ। ਦੇਖੋ ਹੁਣ ਆਪਣੀ ਨਾ lining ਖਿਸਕ ਰਹੀ ਆ ਚੰਗੀ ਤਰ੍ਹਾਂ, ਜਿਹੜੇ ਇਹ ਚਾਕ ਨੇ ਉਹ ਆਪਣੇ ਫੋਲਡ ਹੋ ਜਾਣਗੇ, ਠੀਕ ਹੈ। ਇਹ ਇਦਾਂ ਕਰਕੇ ਦੇਖੋ ਕੋਈ ਵਲ ਨਹੀਂ ਆ ਰਿਹਾ, ਦੋਨੋਂ ਚਾਕ ਬਰਾਬਰ ਫੋਲਡ ਹੋਣਗੇ ਨਾਲੇ। ਇਦਾਂ ਇਹਨੂੰ ਫਿਨਿਸ਼ਿੰਗ ਦੇ ਨਾਲ ਆਪਾਂ ਫੋਲਡ ਕਰੀ ਜਾਣਾ। ਜਿੱਥੇ ਤੱਕ ਵੀ ਆਪਣੀ ਹਿੱਪ ਵਾਲੀ ਸਿਲਾਈ ਆਉਂਦੀ ਆ ਨਾ, ਆਹ ਸੀਗੀ ਆਪਣੀ ਹਿੱਪ ਵਾਲੀ ਸਿਲਾਈ, ਠੀਕ ਹੈ। ਇੱਥੇ ਆਪਣੀ ਹਿੱਪ ਵਾਲੀ ਸਿਲਾਈ ਜਿਹੜੀ ਹੈਗੀ ਆ ਉਹ ਆਉਂਦੀ ਆ ਤੇ ਇੱਥੇ ਤੱਕ ਆਪਾਂ ਫੋਲਡ ਕਰ ਲੈਣਾ, ਠੀਕ ਹੈ।
ਹੁਣ ਇਸੇ ਤਰੀਕੇ ਨਾਲ ਹੀ ਆਪਾਂ ਦੂਸਰੀ ਵਾਲੀ ਸਾਈਡ ਆ ਜਾਣਾ, ਇਧਰੋਂ ਵੀ ਆਪਾਂ ਇਦਾਂ ਹੀ ਫੋਲਡ ਕਰ ਲੈਣਾ, ਇਹ ਇਦਾਂ ਕਰਕੇ। ਦੇਖੋ, ਨਾਲੇ ਤਾਂ ਆਪਾਂ ਨੂੰ ਦੋਨੋਂ ਚਾਕ ਦਿਖਦੇ ਪਏ ਆ ਹੁਣ ਵੀ ਆਪਾਂ ਬਰਾਬਰ ਬਰਾਬਰ ਹੀ ਫੋਲਡ ਕਰਨੇ ਆ, ਠੀਕ ਹੈ ਜੀ। ਇਹ ਇਦਾਂ ਇਹਨੂੰ ਫੋਲਡ ਕਰ ਲਓ। ਹੁਣ ਦੋਨੋਂ ਚਾਕ ਆਪਣੇ ਸਾਹਮਣੇ ਨੇ ਬਿਲਕੁਲ, ਇੱਧਰਲਾ ਚਾਕ ਵੀ ਆਪਣੇ ਸਾਹਮਣੇ, ਇੱਧਰ ਵੀ ਸਾਹਮਣੇ ਆਗਾ ਬਿਲਕੁਲ। ਆਪਾਂ ਨੂੰ ਪਤਾ ਲੱਗਦਾ ਰਹੂਗਾ ਕਿ ਆਪਾਂ ਕਿੰਨੇ ਕੁ ਚੌੜੇ ਫੋਲਡ ਕਰਨੇ ਨੇ ਚਾਕ, ਠੀਕ ਆ। ਜੇ ਆਪਾਂ ਕੱਲੇ ਕੱਲੇ ਫੋਲਡ ਕਰਦੇ ਆ ਨਾ, ਕਈ ਵਾਰੀ ਔਖਾ ਹੋ ਜਾਂਦਾ ਵੀ ਪਤਾ ਨਹੀਂ ਲੱਗਦਾ ਆਪਾਂ ਨੂੰ। ਤੇ ਤੁਸੀਂ ਦੇਖ ਸਕਦੇ ਹੋ ਆਪਾਂ ਇਦਾਂ ਸਿਲਾਈ ਲਗਾ ਲਈ ਹੈ ਦੋਨੇ ਚਾਕਾਂ ਤੇ, ਠੀਕ ਹੈ। ਤੇ ਹੁਣ ਆਪਾਂ ਕੀ ਕਰਨਾ, ਜਿਹੜੀ ਆਪਾਂ ਕੱਚੀ ਸਿਲਾਈ ਲਗਾਈ ਸੀ ਨਾ, ਆਹ ਆਪਾਂ ਸਿਲਾਈ ਲਗਾਈ ਸੀ ਜਿਹੜੀ, ਆਪਾਂ ਉਹਨੂੰ ਇਦਾਂ ਖੋਲ ਦੇਣਾ, ਠੀਕ ਹੈ, ਕਿਉਂਕਿ ਇਹ ਸਿਲਾਈ ਕੱਚੀ ਹੀ ਆਸਾਨੀ ਨਾਲ ਹੀ ਇਹ ਉਧੜ ਜੂਗੀ, ਠੀਕ ਹੈ ਜੀ। ਇਹ ਇਦਾਂ ਬਸ ਤੁਸੀਂ ਧਿਆਨ ਰੱਖਣਾ ਤੁਹਾਡਾ ਕੱਪੜਾ ਜਿਹੜਾ ਹੈਗਾ ਉਹ ਜ਼ਿਆਦਾ ਹਲਕਾ ਨਾ ਹੋਵੇ, ਫਟਣ ਵਾਲਾ ਨਾ ਹੋਵੇ, ਫਿਰ ਤੁਸੀਂ ਇਹਨੂੰ ਹੱਥ ਨਾਲ ਵੀ ਉਧੇੜ ਸਕਦੇ ਹੋ, ਠੀਕ ਹੈ। ਮੇਰਾ ਜਿਹੜਾ ਕੱਪੜਾ ਹੈਗਾ ਉਹ ਥੋੜਾ ਜਿਹਾ ਮੋਟਾ, ਮੈਂ ਇਦਾਂ ਹੀ ਫੜ ਕੇ ਉਧੇੜ ਦੇਣਾ, ਠੀਕ ਹੈ। ਇਹ ਦੇਖੋ, ਹੁਣ ਦੇਖੋ ਇਹ ਹਿੱਪ ਤੱਕ ਜਿਹੜੀ ਹੈਗੀ ਉਹ ਉਧੜ ਗਿਆ ਤੇ ਆ ਜਿਹੜੇ ਧਾਗੇ ਵਗੈਰਾ ਹੈਗੇ ਨੇ ਉਹਨੂੰ ਆਪਾਂ ਕੱਢ ਦੋ ਵਿੱਚੋਂ। ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਫਿਨਿਸ਼ਿੰਗ ਦੇ ਨਾਲ ਜਿਹੜੇ ਹੈਗੇ ਨੇ ਆਪਣੇ ਚਾਕ ਫੋਲਡ ਹੋ ਗਏ ਨੇ। ਦੇਖੋ, ਕੋਈ ਲਾਈਨਿੰਗ ਨਹੀਂ ਆਪਣੀ ਖਿਸਕੀ ਹੈਗੀ, ਕਿੰਨੀ ਫਿਨਿਸ਼ਿੰਗ ਦੇ ਨਾਲ ਜਿਹੜੀ ਲਾਈਨਿੰਗ ਹੈਗੀ ਆ ਉਹ ਆਪਣੀ ਅਟੈਚ ਹੋ ਗਈ ਆ ਨਾਲ, ਠੀਕ ਹੈ ਜੀ। ਤੇ ਦੂਸਰੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ, ਦੇਖੋ ਆਪਣੇ ਚਾਕ ਦੇ ਵਿੱਚ ਕਿਤੇ ਵੀ ਕੋਈ ਵਲ ਨਹੀਂ ਪੈ ਰਿਹਾ ਹੈਗਾ, ਬਿਲਕੁਲ ਆਪਣੇ ਚਾਕ ਜਿਹੜੇ ਹੈਗੇ ਨੇ ਉਹ ਬਰਾਬਰ ਫੋਲਡ ਹੋਏ ਨੇ, ਠੀਕ ਆ। ਇੱਦਾਂ ਤੁਸੀਂ ਜੇ ਚਾਕ ਫੋਲਡ ਕਰੋਗੇ ਨਾ, ਬਹੁਤ ਹੀ ਵਧੀਆ ਤਰੀਕੇ ਨਾਲ ਇੱਦਾਂ ਚਾਕ ਜਿਹੜੇ ਹੈਗੇ ਨੇ ਉਹ ਫੋਲਡ ਹੁੰਦੇ ਹੁੰਦੇ ਨੇ। ਤੇ ਤੁਸੀਂ ਲਾਈਨਿੰਗ ਵੀ ਦੇਖ ਸਕਦੇ ਹੋ ਕਿੰਨੇ ਸੋਹਣੇ ਤਰੀਕੇ ਨਾਲ ਆਪਣੀ ਜਿਹੜੀ ਹੈਗੀ ਆ ਉਹ ਅਟੈਚ ਹੋਈ ਆ। ਲਾਈਨਿੰਗ ਵੀ ਜਿਹੜੀ ਹੈਗੀ ਤੁਹਾਡੀ ਬਿਲਕੁਲ ਵੀ ਇੱਦਾਂ ਖਿਸਕੂਗੀ ਨਹੀਂ, ਠੀਕ ਆ। ਇਹ ਬਸ ਥੋੜਾ ਜਿਹਾ ਟਾਈਮ ਲੱਗ ਜਾਂਦਾ, ਪਰ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੇ ਚਾਕ ਨੇ ਉਹ ਆਪਣੇ ਫੋਲਡ ਹੁੰਦੇ ਨੇ, ਠੀਕ ਹੈ। ਦੇਖੋ, ਤੁਸੀਂ ਇਦਾਂ ਹੀ ਚਾਰੇ ਚਾਕ ਵੀ ਫੋਲਡ ਕਰ ਸਕਦੇ ਹੋ। ਜੇ ਤੁਹਾਨੂੰ ਦੂਸਰਾ ਤਰੀਕਾ ਸੌਖਾ ਲੱਗੇ ਤਾਂ ਤੁਸੀਂ ਉਸ ਤਰੀਕੇ ਨਾਲ ਵੀ ਆਪਣੇ ਚਾਕ ਨੇ ਜਿਹੜੇ ਉਹ ਫੋਲਡ ਕਰ ਸਕਦੇ ਹੋ, ਠੀਕ ਹੈ ਜੀ। ਤੇ ਜਿਹੜਾ ਆਪਣੇ ਆਹ ਧਾਗੇ ਹੈਗੇ ਨੇ ਇਹਨਾਂ ਨੂੰ ਉਧੇੜ ਕੇ ਬਾਅਦ ਚੋਂ ਆਪਾਂ ਇਹ ਤੇ ਤਰਪਾਈ ਕਰ ਲਓ ਤੇ ਇਹਦੇ ਵਿੱਚ ਜਿਹੜੀ ਹੈਗੀ ਆ ਫਿਨਿਸ਼ਿੰਗ ਹੋਰ ਆ ਜੂਗੀ, ਠੀਕ ਹੈ। ਦੇਖੋ, ਤੁਸੀਂ ਕਦੇ ਨਹੀਂ ਕਹੋਗੇ ਕਿ ਲਾਈਨਿੰਗ ਵਾਲੀ ਕੁੜਤੀ ਦੇ ਜਿਹੜੇ ਚਾਕ ਨੇ ਸਾਨੂੰ ਫੋਲਡ ਕਰਨੇ ਔਖੇ ਲੱਗੇ ਨੇ। ਇੱਦਾਂ ਤੁਹਾਡੀ ਲਾਈਨਿੰਗ ਜਿਹੜੀ ਹੈਗੀ ਉਹ ਵੀ ਪ੍ਰੋਪਰ ਤਰੀਕੇ ਨਾਲ ਅਟੈਚ ਹੋ ਜੂਗੀ, ਠੀਕ ਹੈ ਜੀ। ਜੇ ਹੁਣ ਤੁਹਾਨੂੰ ਆਹ ਵਾਲਾ ਤਰੀਕਾ ਸੌਖਾ ਲੱਗੇ ਜਿਹੜਾ ਮੈਂ ਪਹਿਲਾਂ ਦੱਸਿਆ, ਤੁਸੀਂ ਉਹਦੇ ਨਾਲ ਵੀ ਕਰ ਸਕਦੇ ਹੋ, ਤੇ ਜੇ ਤੁਹਾਨੂੰ ਆਹ ਵਾਲਾ ਤਰੀਕਾ ਸੌਖਾ ਲੱਗੇ ਤੁਸੀਂ ਇਹਦੇ ਨਾਲ ਵੀ ਕਰ ਸਕਦੇ ਹੋ। ਹੁਣ ਮੈਂ ਤੁਹਾਨੂੰ ਦੋ ਤਰੀਕੇ ਦੱਸਤੇ ਆ, ਠੀਕ ਹੈ ਜੀ। ਚਲੋ ਆਪਾਂ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।